ਜੇਲ੍ਹ 'ਚ ਬੰਦ ਸੁਖਪਾਲ ਸਿੰਘ ਖਹਿਰਾ ਨੂੰ ਲੈ ਕੇ ਲਗਾਤਾਰ ਚਰਚਾ ਛਿੜੀ ਹੋਈ ਹੈ ਤੇ ਉੱਥੇ ਹੀ ਦੱਸ ਦਈਏ ਕਿ ਐਮਪੀ ਰਵਨੀਤ ਸਿੰਘ ਬਿੱਟੂ ਦਾ ਇੱਕ ਵੱਡਾ ਬਿਆਨ ਸਾਹਮਣੇ ਆਇਆ ਹੈ ਤੇ ਕੁਝ ਸੁਖਪਾਲ ਸਿੰਘ ਖਹਿਰਾ ਦੇ ਪੱਖ ਦੇ ਵਿੱਚ ਬੋਲੇ ਨੇ ਤੇ ਉਹਨਾਂ ਦੇ ਵੱਲੋਂ ਇਹ ਗੱਲ ਕਹੀ ਗਈ ਹੈ ਕਿ ਸੁਖਪਾਲ ਸਿੰਘ ਖਹਿਰਾ ਬੱਬਰ ਸ਼ੇਰ ਨੇ, ਫਿਰ ਕੀ ਹੋ ਗਿਆ ਜੇ ਉਹ ਇੱਕ ਮਹੀਨਾ ਹੋਰ ਜੇਲ੍ਹ ਦੇ ਵਿੱਚ ਕੱਟ ਲੈਣਗੇ। ਪਰੰਤੂ ਜਿਹੜੇ POLITICIAN ਹੁੰਦੇ ਨੇ, ਜੋ ਪੰਜਾਬ ਦੇ ਲਈ ਲੜਦੇ ਨੇ, ਉਹਨਾਂ ਦੇ ਲਈ ਇਹ ਬੇਸ਼ੱਕ ਆਮ ਜਿਹੀ ਗੱਲ ਹੋਊਗੀ, ਪਰੰਤੂ ਸੁਖਪਾਲ ਸਿੰਘ ਖਹਿਰਾ ਦੇ ਪੱਖ ਦੇ ਵਿੱਚ ਐਮਪੀ ਰਵਨੀਤ ਸਿੰਘ ਬਿੱਟੂ ਬੋਲੇ ਨੇ। ਦੱਸ ਦਈਏ ਕਿ ਬੀਤੇ ਦਿਨਾਂ ਦੇ ਵਿੱਚ ਸੁਖਪਾਲ ਸਿੰਘ ਖਹਿਰਾ ਦੀ ਚੰਡੀਗੜ੍ਹ ਤੋਂ ਗ੍ਰਿਫਤਾਰੀ ਹੋਈ ਸੀ ਤੇ ਜਿਸ ਨੂੰ ਲੈ ਕੇ ਲਗਾਤਾਰ ਕਾਂਗਰਸ ਪਾਰਟੀ ਦੇ ਵੱਲੋਂ ਆਮ ਆਦਮੀ ਪਾਰਟੀ ਤੇ ਨਿਸ਼ਾਨੇ ਸਾਧੇ ਜਾ ਰਹੇ ਸੀ ਅਤੇ ਉੱਥੇ ਹੀ ਸੁਖਪਾਲ ਸਿੰਘ ਖਹਿਰਾ ਦੀ ਬੀਤੇ ਦਿਨਾਂ ਦੇ ਵਿੱਚ ਜ਼ਮਾਨਤ ਸੀ ਤੇ ਉੱਥੋਂ ਇੱਕ ਹੋਰ ਜਿਹੜਾ ਉਹਨਾਂ ਦੇ ਉੱਤੇ ਕੇਸ ਦਰਜ ਕਰ ਲਿਆ ਗਿਆ ਤੇ ਜਿਸ ਨੂੰ ਲੈ ਕੇ ਉਹਨਾਂ ਨੂੰ ਨਿਆਇਕ ਹਿਰਾਸਤ ਦੇ ਵਿੱਚ ਚੌਦਾਂ ਦਿਨਾਂ ਤੋਂ ਬਾਅਦ ਭੇਜਿਆ ਗਿਆ ਅਤੇ ਕਪੂਰਥਲਾ ਕੋਰਟ ਦੀ ਪੇਸ਼ੀ ਤੋਂ ਬਾਅਦ ਜਿਹੜਾ ਚੌਦਾਂ ਦਿਨਾਂ ਨੂੰ ਲੈ ਕੇ ਨਿਆਇਕ ਹਿਰਾਸਤ ਦਾ ਫੈਸਲਾ ਜਿਹੜਾ ਲਿਆ ਗਿਆ ਤੇ ਹੁਣ ਉਹਨਾਂ ਦੀ ਚੌਦਾਂ ਦਿਨਾਂ ਦੇ ਬਾਅਦ ਮੁੜ ਤੋਂ ਅਦਾਲਤ ਦੇ ਵਿੱਚ ਪੇਸ਼ੀ ਹੋਵੇਗੀ। ਤੇ ਰਵਨੀਤ ਬਿੱਟੂ ਨੇ ਵੀ ਸੁਖਪਾਲ ਸਿੰਘ ਖਹਿਰਾ ਦੇ ਪੱਖ ਦੇ ਵਿੱਚ ਆਪਣੇ ਬਿਆਨ ਦਿੱਤੇ ਨੇ ਤੇ ਦੂਜੇ ਪਾਸੇ ਉਹਨਾਂ ਨੇ ਗੱਠਜੋੜ ਨੂੰ ਲੈ ਕੇ ਵੀ ਆਮ ਆਦਮੀ ਪਾਰਟੀ ਅਤੇ ਕਾਂਗਰਸ ਦੇ ਗੱਠਜੋੜ ਨੂੰ ਲੈ ਕੇ ਵੱਡਾ ਬਿਆਨ ਦਿੱਤਾ। ਪੂਰੇ ਮੁੱਦੇ ਨੂੰ ਲੈ ਕੇ ਸੁਣਦੇ ਆ ਐਮਪੀ ਰਵਨੀਤ ਸਿੰਘ ਬਿੱਟੂ ਦਾ ਕੀ ਕਹਿਣਾ।
ਸ਼ੇਰ ਨਹੀਂ ਬੱਬਰ ਸ਼ੇਰ ਆ। ਤੇ ਫੇਰ ਕੀ ਫਰਕ ਪੈ ਜਾਊਗਾ? ਹੋਰ ਮਹੀਨਾ ਰੱਖ ਲੈਣਗੇ ਅੰਦਰ, ਫਿਰ ਕੀ ਹੋ ਜੂ? ਇਸ ਕਰਕੇ ਇਹ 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 ਜਿੰਨਾ ਵੀ ਉਹਨਾਂ ਨੂੰ ਰੱਖਣਗੇ ਲੋਕਾਂ 'ਚ, ਉਨਾ ਹੀ ਉਹ ਤਕੜੇ ਹੋਣਗੇ। ਪੋਲੀਟੀਕਲ ਬੰਦੇ ਨੂੰ ਤਾਂ ਜੇਲ੍ਹ, ਮਤਲਬ ਪੋਲੀਟੀਕਲ ਬੰਦਾ ਤਾਂ ਜੇਲ੍ਹ ਭਾਲਦਾ ਏ। ਲੋਕ ਉਹਨੂੰ ਸਮਝਦੇ ਆ ਵੀ ਇਹ ਇਮਾਨਦਾਰ ਬੰਦਾ ਏ, ਸੱਚ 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 ਤੇ ਖੜਾ ਏ, ਤੇ ਇਸ ਕਰਕੇ ਉਹ ਅੰਦਰ ਰੱਖਦੇ ਆ। ਅੰਦਰ ਰੱਖੇ ਤੇ ਕੀ ਹੋ ਜਾਊਗਾ? ਲੋਕ ਤਾਂ ਸਮਝਦੇ ਆ ਨਾ, ਲੋਕ ਤਾਂ ਦੇਖਦੇ ਆ ਨਾ।
ਲੱਗਦਾ ਤੁਹਾਨੂੰ ਇਸ ਇਹਨਾਂ ਕਾਰਨ ਕਰਕੇ ਜਿਹੜੇ ਆਮ ਆਦਮੀ ਪਾਰਟੀ ਦੇ ਕਾਂਗਰਸ ਦਾ ਗੱਠਜੋੜ, ਜਿਹੜੀ ਦਿੱਲੀ ਦੀ ਗੱਲ ਚੱਲਦੀ ਪੰਜਾਬ ਦੀ, ਕੁਝ ਕੁੜੱਤਣ ਹੋਰ ਵਧੇਗੀ ਜਿਵੇਂ ਆਪਸੀ ਗੱਠਜੋੜ ਨੂੰ ਲੈ ਕੇ?
ਚਲੋ ਜੀ, ਉਹ ਤਾਂ ਹੁਣ ਤੁਹਾਨੂੰ ਬਾਰ-ਬਾਰ ਆਪਾਂ ਕੀ ਗੱਲ ਕਰੀਏ, ਹਾਈ ਕਮਾਂਡ ਦੇ ਹੱਥ ਆ। ਜਿੱਦਣ ਉਹਨਾਂ ਨੇ ਕੁੜੱਤਣ ਕੱਢਣੀ ਉਹ ਕੱਢ ਦੇਣਗੇ, ਜਿੱਦਣ ਉਹਨਾਂ ਨੇ ਕੁੜੱਤਣ ਨਹੀਂ ਕੱਢਣੀ ਉਹ ਨਹੀਂ ਕੱਢਣਗੇ, ਇਹ ਤਾਂ ਉਹਨਾਂ ਦੇ ਹੱਥ ਹੈ। ਸ਼ੇਰ ਨਹੀਂ ਬੱਬਰ ਸ਼ੇਰ ਆ। ਤੇ ਫੇਰ ਕੀ ਫਰਕ ਪੈ ਜਾਊਗਾ? ਹੋਰ ਮਹੀਨਾ ਰੱਖ ਲੈਣਗੇ ਅੰਦਰ, ਫਿਰ ਕੀ ਹੋ ਜੂ? ਇਸ ਕਰਕੇ ਇਹ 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 ਜਿੰਨਾ ਵੀ ਉਹਨਾਂ ਨੂੰ ਰੱਖਣਗੇ ਲੋਕਾਂ 'ਚ, ਉਨਾ ਹੀ ਉਹ ਤਕੜੇ ਹੋਣਗੇ। ਪੋਲੀਟੀਕਲ ਬੰਦੇ ਨੂੰ ਤਾਂ ਜੇਲ੍ਹ, ਮਤਲਬ ਪੋਲੀਟੀਕਲ ਬੰਦਾ ਤਾਂ ਜੇਲ੍ਹ ਭਾਲਦਾ ਏ। ਲੋਕ ਉਹਨੂੰ ਸਮਝਦੇ ਆ ਵੀ ਇਹ ਇਮਾਨਦਾਰ ਬੰਦਾ ਏ, ਸੱਚ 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 ਤੇ ਖੜਾ ਏ, ਤੇ ਇਸ ਕਰਕੇ ਉਹ ਅੰਦਰ ਰੱਖਦੇ ਆ। ਅੰਦਰ ਰੱਖੇ ਤੇ ਕੀ ਹੋ ਜਾਊਗਾ? ਲੋਕ ਤਾਂ ਸਮਝਦੇ ਆ ਨਾ, ਲੋਕ ਤਾਂ ਦੇਖਦੇ ਆ ਨਾ।
ਲੱਗਦਾ ਤੁਹਾਨੂੰ ਇਸ ਇਹਨਾਂ ਕਾਰਨ ਕਰਕੇ ਜਿਹੜੇ ਆਮ ਆਦਮੀ ਪਾਰਟੀ ਦੇ ਕਾਂਗਰਸ ਦਾ ਗੱਠਜੋੜ, ਜਿਹੜੀ ਦਿੱਲੀ ਦੀ ਗੱਲ ਚੱਲਦੀ ਪੰਜਾਬ ਦੀ, ਕੁਝ ਕੁੜੱਤਣ ਹੋਰ ਵਧੇਗੀ ਜਿਵੇਂ ਆਪਸੀ ਗੱਠਜੋੜ ਨੂੰ ਲੈ ਕੇ?
ਚਲੋ ਜੀ, ਉਹ ਤਾਂ ਹੁਣ ਤੁਹਾਨੂੰ ਬਾਰ-ਬਾਰ ਆਪਾਂ ਕੀ ਗੱਲ ਕਰੀਏ, ਹਾਈ ਕਮਾਂਡ ਦੇ ਹੱਥ ਆ। ਜਿੱਦਣ ਉਹਨਾਂ ਨੇ ਕੁੜੱਤਣ ਕੱਢਣੀ ਉਹ ਕੱਢ ਦੇਣਗੇ, ਜਿੱਦਣ ਉਹਨਾਂ ਨੇ ਕੁੜੱਤਣ ਨਹੀਂ ਕੱਢਣੀ ਉਹ ਨਹੀਂ ਕੱਢਣਗੇ, ਇਹ ਤਾਂ ਉਹਨਾਂ ਦੇ ਹੱਥ ਹੈ।